देश एक स्वर से कह रहा है, देश ने नारा बुलंद किया है, 4 जून, 4 जून।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਆਦਮਪੁਰ ਤੋਂ।
ਆਦਮਪੁਰ ਤੋਂ, ਜ਼ਿਲ੍ਹਾ ਜਲੰਧਰ ਜੀ ਪੈਂਦਾ।
ਹਾਂ, ਜਲੰਧਰ ਦਿਹਾਤੀ।
ਕਿੱਦਾਂ, ਕੀ ਕੋਈ ਮੁੱਦੇ ਲੈ ਕੇ ਆਏ ਹੋ ਜਾਂ ਕੀ ਇਸ ਕੰਮ ਨੂੰ ਮੋਦੀ ਸਾਹਿਬ ਨੂੰ ਦੇਖਣ ਆਏ ਹੋ, ਸੁਣਨ ਆਏ ਹੋ?
ਮੋਦੀ ਸਾਹਿਬ ਦੇ ਕੰਮ ਜਿਹੜੇ ਮੋਦੀ ਸਾਹਿਬ ਨੇ ਕੀਤੇ ਆ ਪੰਜਾਬ ਦੇ, ਇੰਨੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤੇ ਜਿੰਨੇ ਮੋਦੀ ਨੇ ਕੀਤੇ। ਜੇ ਕੋਰੀਡੋਰ ਬਣਾਇਆ ਤਾਂ ਪ੍ਰਧਾਨ ਬਣਾਇਆ, ਜੇ 84 ਦੰਗੇ ਦਾ ਸਾਥ ਹੋਇਆ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਦਵਾਇਆ। ਅੱਜ ਪੰਜਾਬ ਦੇ ਵਿੱਚ ਉਹ ਪੂਰੀ ਲਹਿਰ ਦੌੜ ਪਈ ਆ ਔਰ ਹੁਣ ਮੋਦੀ ਸਾਹਿਬ ਜਿੱਤੂਗੇ, ਆਪਾਂ 13 13 ਸੀਟਾਂ ਜਿੱਤਾਂਗੇ ਔਰ ਉਸ ਤੋਂ ਬਾਅਦ 2027 ਵਿੱਚ खिलूगा कमल का फूल, लड़ेगा दुश्मनों से, बांटेगा मुस्कान, सुशील भाई अपना, जलंधर की आन बान शान, केंद्र में सरकार हमारी है, अब पंजाब की बारी है, अब पंजाब की बारी है।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਕਿੱਥੋਂ ਆਏ ਹੋ ਜੀ?
ਜਲੰਧਰ ਤੋਂ ਆਏ ਆ ਜੀ, ਬਸਤੀ ਦਾਨਿਸ਼ਮੰਦਾਂ ਤੋਂ, ਰਿੰਕੂ ਦੇ ਏਰੀਆ ਚੋਂ। ਸਾਡਾ ਰਿੰਕੂ ਜਿੰਦਾਬਾਦ। ਹਰ ਹਰ ਮੋਦੀ, ਘਰ ਘਰ ਮੋਦੀ।
ਔਰ ਕਿੱਦਾਂ ਲੱਗਦਾ ਤੁਹਾਨੂੰ ਇਸ ਵਾਰ, ਕੀ ਲੱਗ ਰਿਹਾ?
ਸਾਡੀ ਹੀ ਜਿੱਤੀ ਏ, ਸਾਡੀ ਜਿੱਤੀ ਸੀਟ ਹੈ, ਸਾਡੀ ਜਿੱਤੀ ਸੀਟ ਹੈ। ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ।
ਜਲੰਧਰ ਦੇ ਪੀਏਪੀ ਗਰਾਊਂਡ ਦੇ ਵਿੱਚ ਇਸ ਵੇਲੇ ਖੜੇ ਆ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਭਗ 5:30 ਵਜੇ ਜਿਹੜੇ ਇੱਥੇ ਆਏ ਆ। ਹਜੂਮ ਇੰਨਾ ਜ਼ਿਆਦਾ ਸੀਗਾ ਕਿ ਅੰਦਰ ਐਂਟਰ ਹੋਣਾ ਜਿਹੜਾ ਉਹ ਵੀ ਕਹਿ ਲਓ ਲੋਕ ਵਾਪਸ ਜਾ ਰਹੇ ਆ, ਲੇਕਿਨ ਹਜੇ ਤੱਕ ਨਰਿੰਦਰ ਮੋਦੀ ਜਿਹੜੇ ਪ੍ਰਾਈਮ ਮਿਨਿਸਟਰ ਇੰਡੀਆ ਦੇ, ਉਹਨਾਂ ਦਾ ਜਿਹੜਾ ਭਾਸ਼ਣ ਚੱਲ ਰਿਹਾ, ਜਿਹੜੇ ਲੋਕ ਦੇਖ ਨਹੀਂ ਸਕੇ, ਉਹਨਾਂ ਨੂੰ ਅੰਦਰ ਜਾ ਨਹੀਂ ਸਕੇ, ਉਹ ਲੋਕ ਵਾਪਸ ਜਾ ਰਹੇ ਆ। ਇਹ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਤੇ ਤੁਹਾਨੂੰ ਕੀ ਲੱਗਦਾ ਇਸ ਵਾਰ ਪੰਜਾਬ ਦੇ ਵਿੱਚ ਬੀਜੇਪੀ ਇੰਡੀਵਿਜੂਅਲ ਲੜ ਰਹੀ ਆ, ਕਿੱਦਾਂ ਬੀਜੇਪੀ ਦਾ ਕਿੱਦਾਂ ਰਹੂਗਾ ਪ੍ਰੋਗਰਾਮ?
ਬੀਜੇਪੀ 13 ਚੋਂ 13 ਸੀਟਾਂ ਜਿੱਤੇਗੀ, ਮੋਦੀ ਜੀ 400 ਪਾਰ ਜਾਣਗੇ ਕੇਂਦਰ ਸਰਕਾਰ ਦੇ ਵਿੱਚ, ਇਤਿਹਾਸ ਰਚਿਆ ਜਾਏਗਾ ਇਸ ਵਾਰੀ।
ਜਲੰਧਰ ਕੈਂਟ ਤੋਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਚਾਹੁੰਦੇ ਜੀ, ਭਾਜਪਾ ਸਾਡੇ ਪੰਜਾਬ 'ਚ ਆਉਣੀ ਚਾਹੀਦੀ ਆ, ਕਿਉਂਕਿ ਮੋਦੀ ਨੇ ਬਹੁਤ ਕੁਝ ਕੀਤਾ ਜੀ ਸਾਡੇ ਲਈ। ਮੋਦੀ ਨੇ ਜਿਹੜੇ ਪੁਰਾਣੇ ਮਕਾਨ ਸੀ, ਉਹ ਸਾਰੇ ਗਰੀਬਾਂ ਨੂੰ ਨਵੇਂ ਮਕਾਨ ਬਣਾ ਕੇ ਦਿੱਤੇ ਜੀ। ਮੋਦੀ ਸਰਕਾਰ ਸਾਡੇ ਪੰਜਾਬ 'ਚ ਆਉਣੀ ਚਾਹੀਦੀ ਆ।
ਆਏ ਆ ਨਰਿੰਦਰ ਮੋਦੀ ਦੇ ਦਰਸ਼ਨ ਕਰਨ ਆਏ ਸੀਗੇ, ਦਿਖੇ ਕਿ ਨਹੀਂ? ਪੰਡਾਲ ਦੇ ਅੰਦਰ ਐਂਟਰੀ ਹੋਈ ਤੁਹਾਡੀ?
ਹਾਂਜੀ ਹਾਂਜੀ, ਹੋਈ, ਸਾਡੇ ਕੋਲ ਪਾਸ ਹੈ ਜੀ, ਵੀ ਆਈ ਵੀ।
ਨਹੀਂ, ਫਿਰ ਅੰਦਰ ਬੈਠੇ ਸੀ ਤੁਸੀਂ?
ਅੰਦਰ ਬੈਠੇ ਰਹੇ, ਹਾਂਜੀ।
ਤੇ ਕਿੱਦਾਂ ਦਾ ਲੱਗਿਆ ਭਾਸ਼ਣ ਉਹਨਾਂ ਦਾ?
ਵਧੀਆ ਜੀ, ਬਹੁਤ ਵਧੀਆ। ਮੋਦੀ ਸਾਹਿਬ ਨੇ ਜਿਤਾਣਾ ਸੀ।
ਜਿਤਾਉਣਾ?
ਹਾਂਜੀ ਹਾਂਜੀ।
ਠੀਕ ਹੈ।